ਜਪ ਆਦ ਸੱਚ ਜੁਗਾਦ ਸੱਚ, ਆਦ ਸੱਚ ਜੁਗਾਦ ਸੱਚ, ਹੈ ਭੀ ਸੱਚ Nanak ਹੋਸੀ ਭੀ ਸੱਚ। ਜਪ ਆਦ ਸੱਚ ਜੁਗਾਦ ਸੱਚ, ਆਦ ਸੱਚ ਜੁਗਾਦ ਸੱਚ, ਹੈ ਭੀ ਸੱਚ Nanak ਹੋਸੀ ਭੀ ਸੱਚ। ਜਪ ਆਦ ਸੱਚ ਜੁਗਾਦ ਸੱਚ, ਆ ਸੱਚ ਜੁਗਾਦ ਸੱਚ।
ਪਵਿੱਤਰ ਤੇ ਗਾਹਾਂ ਪੁਨੀਤ ਹੋ ਜਾਂਦੀ ਹੈ ਨਾ, ਫਿਰ ਉਹ ਸੰਸਾਰ 'ਚ ਨਹੀਂ ਰਹਿੰਦੀ। ਨਰੋਲ ਸੱਚ ਜਿਹੜਾ ਹੈ ਪੁਨੀਤ ਹੁੰਦਾ, ਨਰੋਲ ਸੱਚ, ਨਰੋਲ ਜੋਤ, ਜਿਹਤੇ ਕੋਈ ਪ੍ਰਭਾਵ ਨਹੀਂ ਕਿਸੇ ਔਗਣ ਦਾ, ਉਹ ਪੁਨੀਤ ਹੈ। ਪੁਨੀਤ ਦਾ ਜਿਹੜਾ ਹੈ ਵਾਸਾ ਸੱਚਖੰਡ 'ਚ ਹੁੰਦਾ, ਮਾਇਆ ਤੋਂ ਪਰੇ ਹੁੰਦੀ ਹੈ ਪੁਨੀਤ ਦਾ ਮਤਲਬ ਮਾਇਆ ਤੋਂ ਪਰੇ। ਪਵਿੱਤਰੀ ਦਾ ਮਤਲਬ ਤੂੰ ਇਹ ਆਪ ਪਵਿੱਤਰੀ ਨਹੀਂ ਹੈ, ਆਪ ਪਵਿੱਤਰੀ ਨਹੀਂ ਹੈ, ਆਪ ਤਾਂ ਪੁਨੀਤ ਹੈ, ਪਵਿੱਤਰ ਕਰ ਰਹੀ ਹੈ ਤੂੰ। ਜਿਹੜੀਆਂ ਮਲੀਨ ਬੁੱਧੀਆਂ ਨੇ ਨਾ, ਉਹਨਾਂ ਨੂੰ ਪਵਿੱਤਰ ਕਰ ਰਹੀ ਹੈ, ਆਪ ਪੁਨੀਤ ਹੈ। ਪਵਿੱਤਰੀ
ਪੁਨੀਤਾ।
ਪੁਨੀਤਾ, ਆਪ ਤਾਂ ਤੂੰ ਪੁਨੀਤ ਹੈ। ਪਵਿੱਤਰੀ ਤੈਨੂੰ ਇਸ ਕਰਕੇ ਕਹਿੰਦੇ ਆ ਅਸੀਂ, ਦੂਜਿਆਂ ਨੂੰ ਪਵਿੱਤਰ ਕਰ ਦਿੰਦੀ ਹੈ ਨਾ। ਹੁਣ ਸਾਬਣ ਮੈਲ ਧੋਂਦਾ, ਸਾਬਣ ਥੋੜੀ ਕੋਈ ਦੂਗਾ ਵੀ ਸਾਬਣ ਮੈਲਾ ਹੋ ਗਿਆ, ਤਾਂ ਮੈਲ ਧੋਣ ਵਾਲੀ ਚੀਜ਼ ਹੈ, ਸਾਬਣ ਮੈਲਾ ਨਹੀਂ ਹੁੰਦਾ।
ਪੁਰਾਣੀ ਪਰੇਇ।
ਪੁਰਾਣੀ ਪ੍ਰੇਮ, ਜਿਹੜੇ ਪੁਰਾਣ ਨੇ ਨਾ ਲਿਖੇ ਹੋਏ, ਇਹਨਾਂ ਤੇ ਪਰੇ ਆ, ਪੁਰਾਣਾ ਚ ਨਹੀਂ ਤੇਰਾ ਜ਼ਿਕਰ ਆਉਂਦਾ, ਪੁਰਾਣ ਤੇਰੇ ਬਾਰੇ ਕੁਝ ਨਹੀਂ ਜਾਣਦੇ। ਜਿਹੜੇ ਪੁਰਾਣ ਨੇ ਨਾ, ਸਿਮਰਤ ਵੇਦ ਪੁਰਾਣ ਪੁਕਾਰਨ ਪੋਥੀਆਂ, ਨਾਮ ਬਿਨਾ, ਉਹ ਨਾਮ ਤੇ ਬਿਨਾ ਹੀ ਨੇ, ਨਾਮ ਨਹੀਂ ਹੈ ਉਹਨਾਂ ਦੇ ਵਿੱਚ। ਕੂੜ, ਕੂੜ ਕੀ ਹੈ? ਮਾਇਆ ਦਾ ਚਰਚਾ ਉੱਥੇ, ਕਥਾ ਨੇ ਉੱਥੇ, ਕਹਾਣੀਆਂ, ਸੰਸਾਰੀ ਕਥਾ ਕਹਾਣੀਆਂ ਨੇ। ਜਿਹੜੇ ਕਥਾ ਕਹਾਣੀਆਂ ਸੰਸਾਰੀ ਗੱਲਾਂ ਨੇ, ਸਭ ਕੂੜ ਹੈ। ਸਾਡਾ ਇਤਿਹਾਸ ਵੀ ਕੂੜ ਹੈ ਸਿੱਖਾਂ ਦਾ।
ਕੂੜ ਲਿਖਿਆ ਹੋਇਆ ਹੈ Gurbani 'ਚ ਕਿ ਜੋ ਇਤਿਹਾਸ ਹੈ ਕੂੜ ਹੈ, ਕੂੜ ਰਾਜਾ ਕੂੜ ਪਰਜਾ ਕੂੜ ਸਭ ਸੰਸਾਰ। ਕੂੜ ਦੀਆਂ ਗੱਲਾਂ ਕਰਾਂਗੇ ਕੂੜ ਹੀ ਹੋਊਗਾ ਨਾ, ਉਹ ਸੰਸਾਰ ਦੀਆਂ ਗੱਲਾਂ ਕਰਾਂਗੇ ਕੂੜ ਹੈ। ਇਤਿਹਾਸ ਸਭ ਕੂੜ ਹੈ, ਇਤਿਹਾਸ ਹੈ ਇਹਨਾਂ ਦੇ ਵਿੱਚ, ਪੁਰਾਣੇ ਦੇ ਵਿੱਚ ਹੈਗਾ। ਸਿਮਰਤ ਵੇਦ ਪੁਰਾਣ ਪੁਕਾਰਨ ਪੋਥੀਆਂ, ਨਾਮ ਬਿਨਾਂ ਸਭ ਕੂੜ ਗਾਲੀ ਓਛੀਆਂ।
ਹੋਸ਼ੀਆਂ
ਓਛੀ ਹੁੰਦੀ ਹੈ, ਉੱਤੇ ਹੀ ਜੜ ਹੁੰਦੀ ਹੈ ਉਹਦੀ, ਉਹ ਹੀ ਸੁੱਕ ਜਾਂਦੀ ਹੈ। ਹਾਂਜੀ।
ਪ੍ਰਭੀ ਪੂਰਨੀ ਪਾਰ ਬ੍ਰਹਮੀ ਅਜੇਯੰ।
ਪ੍ਰਭੀ, ਉਹਨੂੰ ਪ੍ਰਭ ਕਿਹਾ ਹੋਇਆ, ਤੂੰ ਪ੍ਰਭੀ ਹੈ। ਜਿਹੜਾ ਹਾਕਮ ਹੈ ਪ੍ਰਭ ਹੈ, ਉਹਦਾ ਹੁਕਮ ਪ੍ਰਭੀ ਹੈ। ਪੂਰਣੀ, ਕੋਈ ਅੱਗੇ ਨਾ ਪੂਰਣੀ, ਪੂਰਣੀ ਨਾਲ ਪੂਰਨ ਕਰਨ ਵਾਲੀ, ਜਿੱਥੇ ਆਇਆ ਸੀ ਨਾ ਸ਼ੁੱਧ ਕਰਨ ਵਾਲੀ ਹੈ ਤੂੰ, ਪਵਿੱਤਰੀ ਹੈ, ਪਵਿੱਤਰੀ ਹੀ ਪੂਰਣੀ ਹੈ। ਅਧੂਰਿਆਂ ਨੂੰ ਪੂਰਾ ਕਰਦੀ ਹੈ, ਜਿਸ ਕਮੀਆਂ ਦੂਰ ਕਰਦੀ ਹੈ, ਅਗਿਆਨਤਾ ਨੂੰ ਦੂਰ ਕਰਦੀ ਹੈ।
ਪਾਰ ਬ੍ਰਹਮੀ ਅਜੇਯੰ।
ਪਾਰ ਬ੍ਰਹਮੀ, ਬ੍ਰਹਮ ਤੇ ਵੀ ਪਰੇ ਹੈ ਤੂੰ। ਦੇਖੋ ਬ੍ਰਹਮ ਹੁੰਦਾ ਜਿਹੜਾ, ਬ੍ਰਹਮ ਸੰਸਾਰ 'ਚ ਹੁੰਦਾ, ਸਾਡੇ ਅੰਦਰ ਹੈ ਬ੍ਰਹਮ। ਬ੍ਰਹਮ ਚੋਂ ਹੀ ਮਨ ਪੈਦਾ ਹੋਇਆ ਹੈ, ਬ੍ਰਹਮ ਦਾ ਹੀ ਮਨ ਹੈ। ਜਿਹੜਾ ਅੰਦਰ ਹੈ ਉਹ ਬ੍ਰਹਮ ਹੈ, ਬਾਹਰਲਾ ਜਿਹੜਾ
ਬ੍ਰਹਮਾ।
ਉਹ ਜੋ ਪੈਦਾ ਹੋਇਆ ਮਨ ਜਿਹਨੂੰ ਕਹਿੰਦੇ ਬ੍ਰਹਮ ਹੈ। ਉਹ ਸਰੀਰ ਨਾਲ ਜੁੜਿਆ ਹੈ, ਮਾਇਆ ਨਾਲ ਜੁੜਿਆ ਹੈ। ਬ੍ਰਹਮ ਮਾਇਆਧਾਰੀ ਨਹੀਂ ਹੁੰਦਾ, ਮਾਇਆਧਾਰੀ ਤਾਂ ਹੁੰਦਾ ਹੈ ਬ੍ਰਹਮ, ਮਾਇਆ ਤਾਂ ਅਲਿਪਤ ਰਹਿੰਦਾ, ਹਟ ਕੇ ਰਹਿੰਦਾ ਮਾਇਆ ਚੋਂ, ਮਾਇਆ ਚ ਲੀਨ ਨਹੀਂ ਹੁੰਦਾ। ਮਾਇਆਧਾਰੀ ਤਾਂ ਤਾਂ ਹੁੰਦਾ ਨਾ, ਮਾਇਆਧਾਰੀ ਕਰਕੇ ਹੀ ਤਾਂ ਉਹਦੇ ਤੇ ਉਹਦਾ ਜੋ ਮਨ ਮਾਇਆਧਾਰੀ ਹੈ ਤਾਂ ਆਪ ਵੀ ਮਾਇਆਧਾਰੀ ਹੋਏ, ਉਹਦੇ ਚ ਕਮੀ ਹੋ ਆ ਗਈ ਨਾ, ਜਾਂ ਹੋ ਆ ਗਈ ਤਾਂ ਮਾਇਆਧਾਰੀ ਹੋ ਗਿਆ। ਹੋ ਵਿੱਚ ਆਇਆ, ਹੋ ਵਿੱਚ ਗਿਆ, ਹੋ ਬ੍ਰਹਮ ਨੂੰ ਲੱਗੀ ਹੋਈ ਹੈ। ਹਾਂਜੀ,
ਪਾਰ ਬ੍ਰਹਮੀ ਅਜੇਯੰ।
ਪਾਰ ਬ੍ਰਹਮੀ ਹੈ, ਬ੍ਰਹਮ ਤੇ ਪਰੇ ਹੈ, ਬ੍ਰਹਮ ਉਰੇ ਹੈ। ਬ੍ਰਹਮ ਨੇ ਤਾਂ ਜੋ ਪੂਰਨ ਬ੍ਰਹਮ ਬਣਨਾ, ਪੂਰਨ ਬ੍ਰਹਮ ਬਣ ਕੇ ਇਹਨੇ ਪੁਨੀਤ ਬਣਨਾ, ਪੂਰਨ ਬ੍ਰਹਮ ਤੱਕ ਇਹਨੇ ਪਵਿੱਤਰ ਹੋਣਾ, ਪੂਰਨ ਬ੍ਰਹਮ ਤੇ ਜਾ ਕੇ ਪੂਰਨ ਪਵਿੱਤਰ ਤਾਂ ਹੋਣਾ, ਪੂਰਨ ਬ੍ਰਹਮ ਹੋ ਕੇ ਚਿੱਤਰ ਮਨ ਜਾਂ ਇੱਕ ਹੋ ਜਾਣੇ ਨੇ, ਜਾਂ ਇਹਨੇ ਇੱਕ ਹੋ ਜਾਣਾ, ਜਦ ਇਹਨੇ ਪੂਰਨ ਬ੍ਰਹਮ ਹੋਣਾ, ਜਦ ਇਹਦੇ ਅੰਦਰ ਇਹਨੇ ਉੱਗਿਆ ਹੋਣਾ, ਇਹਦੇ ਅੰਦਰੋਂ ਸ਼ਬਦ ਉੱਗਣਾ, ਫਿਰ ਪਾਰ ਬ੍ਰਹਮ ਬਣ ਜਾਣਾ। ਪਾਰ ਬ੍ਰਹਮ ਲਾਸਟ ਵਾਲੀ ਸਟੇਜ ਹੈ।
ਫਿਰ ਮਾਇਆ ਤੇ ਪਰੇ ਚਲੇ ਜਾਣਾ। ਪਾਰ ਬ੍ਰਹਮ, ਬ੍ਰਹਮ ਤੇ ਪਰੇ, ਬ੍ਰਹਮ ਮਾਇਆ ਦੇ ਵਿੱਚ ਹੈ।
ਅਜੇਯੰ ਅਜੇਯੰ।
ਅਜੇ ਅੰਗ ਤੈਨੂੰ ਕੋਈ ਜਿੱਤ ਨਹੀਂ ਸਕਦਾ, ਉਹਨੂੰ ਕਿਹੜਾ ਜਿੱਤੂਗਾ? ਜਿਹੜੀ ਜਿਹਦਾ ਹੁਕਮ ਸਭ ਉੱਤੇ ਹੁਕਮ ਉਹਦਾ ਹੀ ਚੱਲਦਾ ਨਾ, ਉਹਦੀ ਭੈ ਤਾਂ ਸੂਰਜ ਚੰਦ ਨੇ ਬਣਾਏ ਜੋ ਉਹਨਾਂ ਨੇ। ਅਜੇ
ਅਰੂਪੰ ਅਨੂਪੰ ਅਨਾਮੰ ਅਠਾਮੰ।
ਅਰੂਪਮ ਅਨੂਪਮ, ਤੇਰਾ ਕੋਈ ਰੂਪ ਨਹੀਂ ਹੈ। ਤੈਨੂੰ ਤਾਂ ਰੂਪ ਬਣਾਏ ਨੇ, ਰੂਪ ਤਾਂ ਤੂੰ ਆਪ ਬਣਾਉਣੀ ਹੈ, ਤੇਰਾ ਥੋੜਾ ਕੋਈ ਰੂਪ ਹੈ। ਤੂੰ ਜੋਤ ਸਰੂਪ ਹੈ, ਵਜੂਦ ਹੈਗਾ, ਰੂਪ ਨਹੀਂ ਹੈਗਾ। ਇਹੋ ਜਿਹਾ ਰੂਪ ਜਿਹੜਾ ਅੱਖਾਂ ਨੂੰ ਦਿਖ ਸਕੇ, ਜਿਹਦੀ ਅਸੀਂ ਫੋਟੋ ਬਣਾ ਸਕੀਏ, ਤਸਵੀਰ ਬਣਾ ਸਕੀਏ, ਇਹੋ ਜਿਹਾ ਰੂਪ ਨਹੀਂ ਹੈ। ਰੂਪਮ
ਅਨੂਪੰ।
ਅਨੂਪਮ, ਰੂਪ ਤਾਂ ਤੇਰਾ ਹੈ ਵੈਸੇ, ਉਹਦੀ ਕੋਈ ਉਪਮਾ ਨਹੀਂ ਦੇ ਸਕਦੇ। ਅਰੂਪ ਹੈ, ਅਨੂਪ ਰੂਪ ਹੈ। ਅਸੀਂ ਉਹਨੂੰ ਅਰੂਪ ਤਾਂ ਕਹਿੰਦੇ ਹਾਂ, ਅਨੂਪ ਰੂਪ ਹੈ ਉਹ।
ਅਨਾਮੰ ਅਠਾਮੰ।
ਤੇਰਾ ਕੋਈ ਨਾਮ ਨਹੀਂ ਹੈਗਾ, ਐਵੇਂ ਰੱਖੇ ਨੇ ਸਾਡੇ ਨਾਮ ਸੰਸਾਰ ਦੇ ਲੋਕਾਂ ਦੇ। ਨਾ ਉਹਦਾ ਕਿਸੇ ਚੀਜ਼ ਦਾ ਵੀ ਨਹੀਂ ਕੁਛ ਹੁੰਦਾ, ਸਾਡੇ ਧਰੇ ਹੋਏ ਨਾਂ ਹੁੰਦੇ ਨੇ। ਇਸ ਕਰਕੇ ਹਰ ਚੀਜ਼ ਦੇ ਨਾਂ ਵੱਖਰੇ ਵੱਖਰੇ ਨੇ। ਆਦਮੀ ਆਪਣਾ ਨਾਂ ਚਾਹੇ ਰੋਜ਼ ਬਦਲ ਲਵੇ, ਕੀ ਫਰਕ ਪੈਂਦਾ? ਇਹ ਤਾਂ ਧਰੇ ਹੋਏ ਨਾਂ ਹੁੰਦੇ, ਨਾਂ ਤਾਂ ਕਿਸੇ ਚੀਜ਼ ਦਾ ਹੁੰਦਾ ਹੀ ਨਹੀਂ। ਜਿਨ੍ਹਾਂ ਲੋਕਾਂ ਨੂੰ ਇਹ ਗਿਆਨ ਨਹੀਂ ਹੈ ਕਿ ਨਾਂ ਨਹੀਂ ਹੁੰਦਾ, ਉਹੀ ਮਾਲਾ ਫੇਰਦੇ ਨੇ, ਉਹੀ ਨਾਮ ਜਪਦੇ ਨੇ। ਨਾਂ ਨਹੀਂ ਹੁੰਦਾ ਕੋਈ, ਗੁਣ ਹੁੰਦੇ ਨੇ। ਗੁਣ ਗੁਣਾਂ ਜਾਂ ਔਗਣਾਂ ਕਰਕੇ ਨਾਂ ਪੈ ਜਾਂਦੇ ਨੇ। ਗੁਣਾਂ ਦੇ ਵੀ ਨਾਂ ਅਸੀਂ ਰੱਖਦੇ ਹਾਂ। ਹੁਣ ਝੂਠ ਨੂੰ ਝੂਠ ਔਗਣ, ਝੂਠ ਨੂੰ ਅੰਗਰੇਜ਼ ਤਾਂ ਝੂਠ ਨਹੀਂ ਕਹਿੰਦੇ, ਉਹ ਤਾਂ ਕੁਝ ਹੋਰ ਕਹਿੰਦੇ ਨੇ। ਹੋਰ ਦੇਸ਼ ਵਾਲੇ ਕੁਝ ਹੋਰ ਕਹਿੰਦੇ ਹੋਣੇ ਨੇ, ਹੋਰ ਦੇਸ਼ ਵਾਲੇ ਕੁਝ ਹੋਰ ਕਹਿੰਦੇ ਹੋਣੇ ਨੇ। ਵਸਤੂ ਤਾਂ ਇੱਕੋ ਹੀ ਹੈ। ਇਸ ਕਰਕੇ ਨਾਂ ਕਿਸੇ ਚੀਜ਼ ਦਾ ਵੀ ਨਹੀਂ ਹੁੰਦਾ। ਹਾਂਜੀ।
ਅਠਾਮੰ।
ਅਠਾਮੰ, ਕੋਈ ਤੇਰਾ ਖਾਸ ਟਿਕਾਣਾ ਵੀ ਨਹੀਂ ਹੈ। ਜੇ ਕੋਈ ਕਹੇ ਨਾ ਜਿਵੇਂ ਸ਼ਾਸਤਰਾਂ 'ਚ ਲਿਖਿਆ ਹੋਇਆ ਫਲਾਣੇ ਥਾਂ ਹੈ, ਕੁਛ ਨਹੀਂ। ਸਰਬ ਵਿਆਪੀ ਦਾ ਕੀ ਟਿਕਾਣਾ ਹੁੰਦਾ? ਸਰਬ ਵਿਆਪੀ ਹੈ ਤੂੰ ਤਾਂ, ਕੋਈ ਜਗ੍ਹਾ ਹੈ ਹੀ ਨਹੀਂ ਜਿੱਥੇ ਤੂੰ ਨਾ ਹੋਵੇਂ। ਫਿਰ ਅਠਾਵੇਂ ਹੋਇਆ, ਖਾਸ ਜਗ੍ਹਾ ਨਹੀਂ ਦੱਸ ਸਕਦੇ ਵੀ ਇੱਥੇ ਹੀ ਇੱਥੇ ਹੈ ਨਹੀਂ। ਇਸ ਕਰਕੇ ਅਠਾਮ ਕੇ ਹੈ। ਕਹਿੰਦੇ ਕਿੱਥੇ ਹੈ ਰੱਬ? ਉਹ ਕਹਿੰਦੇ ਉਹ ਜਗ੍ਹਾ ਮੈਨੂੰ ਦੱਸੋ ਜਿੱਥੇ ਹੈ ਨਹੀਂ। ਮੈਂ ਕੀ ਦੱਸਾਂ ਕਿੱਥੇ? ਤੂੰ ਮੈਨੂੰ ਦੱਸ ਵੀ ਇੱਥੇ ਹੈ ਨਹੀਂ। ਹੁਣ ਜੇ ਕੋਈ ਪੁੱਛੇ ਆਕਾਸ਼ ਕਿੱਥੇ ਹੈ, ਜੇ ਕੁਛ ਪੁੱਛੇ ਕੋਈ ਆਕਾਸ਼ ਕਿੱਥੇ ਹੈ, ਉਹ ਕਹਿੰਦਾ ਉਹ ਦੱਸ ਜਗ੍ਹਾ ਜਿੱਥੇ ਆਕਾਸ਼ ਹੈ ਨਹੀਂ। ਆਕਾਸ਼ ਤਾਂ ਮਾਇਆ ਹੀ ਹੈ। ਕੋਈ ਦੱਸੇ ਇੱਥੇ ਆਕਾਸ਼ ਹੈ ਨਹੀਂ। ਹਰ ਵਸਤੂ ਦੇ ਵਿੱਚ ਆਕਾਸ਼ ਹੈ। ਜੋ ਉਹਦਾ ਵਜੂਦ ਹੈ ਸਾਡਾ ਆਕਾਸ਼ ਦੇ ਵਿੱਚ ਹੀ ਹੈ। ਕੋਈ ਇਹ ਦੱਸੇ ਆਕਾਸ਼ ਹੈ ਕਿੱਥੇ ਨਹੀਂ।
ਜੇ ਕਿਸੇ ਚੀਜ਼ ਨੂੰ ਨਸ਼ਟ, ਇੱਥੇ ਲੱਕੜ।